ਉਹ 100 ਰੁਪਏ ਦਾ ਥੂੜ ਲੈ ਕੇ ਆ ਗਿਆ ਉਹ ਜਿਹੜੇ ਬਾਜ਼ਾਰ ਚ ਮਿਲਦੇ 5-500 ਦੇ 4-400 ਦੇ ਲੈ ਜਾਓ 100 ਰੁਪਏ 100 ਰੁਪਏ 100 ਰੁਪਏ ਕੋਈ 500 ਨਹੀਂ ਕੋਈ 400 ਨਹੀਂ ਪੰਜ ਦਿਨ ਦੀ ਵੱਡੀ ਸੇਲ ਲੱਗੀ ਸੋਮਵਾਰ ਮੰਗਲਵਾਰ ਬੁੱਧਵਾਰ ਵੀਰਵਾਰ ਸ਼ੁੱਕਰਵਾਰ 5 ਜੁਲਾਈ ਤੱਕ ਆਜੋ 100 ਰੁਪਏ ਦਾ ਥੂੜ ਲੈ ਜਾਓ ਮਾਤੂ ਸ਼੍ਰੀ ਦਸਤਾਰ ਕੜਾਈ ਵਾਲੇ ਸੂਟ 2250 ਵਿੱਚ ਫੇਰ ਲੈ ਕੇ ਆ ਗਿਆ ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ ਉਹ ਸਾਈਜ਼ ਵੀ ਤੁਹਾਨੂੰ ਸਾਰੇ ਮਿਲ ਜਾਣੇ ਆ ਹੁਣ ਮਾਤਾਵਾਂ ਵਾਸਤੇ ਫਾਇਦੇ ਘੇਰੇ ਤੇ ਕੜਾਈ ਹਲਕੀ ਹਲਕੀ ਪ੍ਰਿੰਟਡ ਸੂਟ ਨਾਲ ਦੁਪੱਟਾ ਓਏ ਹੋਏ ਹੋਏ ਓਏ ਹੋਏ ਹੋਏ 500 ਦੇ ਦੋ 500 ਦੇ ਦੋ ਸਿਰ 5 500 ਵਾਲੇ ਸੂਟਾਂ ਦੇ ਵਿੱਚ ਵੈਰਾਈਟੀ ਚੈੱਕ ਕਰੋ ਕਿੰਨੀਆਂ ਡਿਜ਼ਾਈਨ ਚੈੱਕ ਕਰ ਲਓ ਕਿੰਨੇ ਆ ਇੰਨਾ ਸਸਤਾ ਕੱਪੜਾ ਉਹ بار بار ਕਿੰਨੇ ਆ ਪੰਜ ਦਿਨ ਵੱਡੇ ਫਾਇਦੇ ਹੋਣੇ ਆ ਛੇਤੀ ਆਜੋ ਦੇਖੋ ਤੁਸੀਂ ਬਾਗ ਦੇ ਪੁਰਾਣੇ ਬੱਸ ਸਟੈਂਡ ਤੇ ਆਜੋ ਉੱਥੇ ਬੱਸ ਜਾਜੋ ਟੈਂਪੂ ਜਾਜੋ ਉਸ ਤੋਂ ਬਾਅਦ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਦੇਖੋ ਚਾਰੇ ਪਾਸੇ ਦੇਖੋ ਕਿੰਨਾ ਵੱਡਾ ਇਕੱਠ ਆ ਲੋਕ ਪਤਾ ਕਿਉਂ ਇੱਥੇ ਆਇਆ ਕਿਉਂਕਿ ਲੋਕਾਂ ਦੇ ਫਾਇਦੇ ਹੋ ਰਹੇ ਆ ਚਾਰੇ ਪਾਸੇ ਦੇਖੋ ਬਾਹਰ ਦੇਖੋ ਓਏ ਅੰਦਰ ਦੇਖੋ ਸੱਜੇ ਦੇਖੋ ਖੱਬੇ ਦੇਖੋ ਕੈਸ਼ ਕਾਊਂਟਰ ਦੇਖੋ ਦੇਖੋ ਜੀ ਵਿਆਹਾਂ ਸ਼ਾਦੀਆਂ ਦਿਨ ਹੋ ਗਏ ਸ਼ੁਰੂ ਜਿਨ੍ਹਾਂ ਨੇ ਲੈਣਾ ਵਿਆਹ ਸਹੀ ਦਾ ਕਪੜਾ ਤਾਜ ਪੇੜ ਦਾ ਕਪੜਾ 50 50 ਹਜ਼ਾਰ ਵਾਲਾ ਕਪੜਾ ਸਿਰਫ 15 ਹਜ਼ਾਰ ਚ ਆਹ ਕੜਾਈ ਵਾਲੇ ਸੂਟ ਜਿਹੜੇ ਬਜ਼ਾਰਾਂ ਦੇ ਵਿੱਚ 16 1600 15 1500 ਦੇ ਆਹ ਸੋਲੋ ਵਾਲੇ ਆ ਫੋਟੋ ਵਾਲੇ ਪੀਸ ਸਿਰਫ 850 ਦੇ ਭਾਜੀ ਬਾਜੂ ਬਣੇ ਪੌਂਚੇ ਬਣੇ ਦਪੱਟਿਆਂ ਤੇ ਵੀ ਕਢਾਈਆਂ ਬਾਜ਼ਾਰਾਂ 'ਚ 2-2000 ਰੇਟ ਇੱਥੇ 1-1000 ਆਹ ਗਲੇ ਤੇ ਕੰਮ ਆਹ ਠੇਰੇ ਤੇ ਕੰਮ ਆਹ ਤੁਸੀਂ ਦੇਖੋ ਬਾਹ ਦੇ ਕੰਮ ਆਹ ਦਪੱਟਾ ਬਾਜ਼ਾਰ ਦੇ ਵਿੱਚ 3500 ਰੁਪਇਆ ਰੇਟ ਇਹਦਾ ਇੱਥੋਂ ਤੁਹਾਨੂੰ ਮਿਲਣਾ 1500 ਗੇ ਤੁਸੀਂ ਇਹ ਤਾਂ ਦੀ ਹੈਵੀ ਤਾਜਵਰੀ ਲੈਣੀ ਹੋ ਬਾਜ਼ਾਰ 'ਚ ਆ ਕੇ 10-10000 ਦੇ ਡੂਟ 15-15000 ਵਾਲੇ ਤਾਂ ਤੁਸੀਂ 2 ਲੱਖ ਰੁਪਏ ਦੀ ਦਾਜਵਰੀ ਬਣਾਉਨੇ ਹੋ ਐਦਾਂ ਦੀ ਪਰ ਸਾਡੇ ਕੋਲ ਆਜੋ 2 ਲੱਖ ਵਾਲੀ ਦਾਜਵਰੀ ਜਿਹੜੀ ਤੁਸੀਂ ਬਾਜ਼ਾਰ 'ਚ ਲਈ ਸਿਰਫ 80 ਹਜ਼ਾਰ ਰੁਪਏ 'ਚ ਹੁਣ ਚਾਹੇ ਵਿਆਹ ਕੁੜੀ ਦਾ ਚਾਹੇ ਵਿਆਹ ਮੁੰਡੇ ਦਾ ਦੋਨੋਂ ਪਰਿਵਾਰ ਆਜੋ ਘੱਟ ਬਜਟ ਦੇ ਵਿੱਚ ਰਾਇਲ ਕਲਾਸ ਯਾਦਗਾਰ ਵੈਟਿੰਗ ਪੜਾ ਕੇ ਦੇਣ ਦੀ ਜ਼ਿੰਮੇਵਾਰੀ। ਓਏ ਆ ਗਿਆ ਆ ਗਿਆ ਆ ਗਿਆ ਆ ਗਿਆ। ਓ 100 ਰੁਪਏ ਦਾ ਸੂਟ ਲੈ ਕੇ ਆ ਗਿਆ। ਓ ਜਿਹੜੇ ਬਾਜ਼ਾਰ 'ਚ ਮਿਲਦੇ 5-500 ਦੇ 4-400 ਦੇ ਲੈ ਜਾਓ 100 ਰੁਪਏ। 100 ਰੁਪਏ 100 ਰੁਪਏ ਕੋਈ 500 ਨਹੀਂ ਕੋਈ 400 ਨਹੀਂ 5 ਦੇਣ ਦੀ ਵੱਡੀ ਸੇਲ ਲੱਗੀ। ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ 5 ਜੁਲਾਈ ਤੱਕ ਆਜੋ 100 ਰੁਪਏ ਦਾ ਸੂਟ ਲੈ ਜਾਓ। 100 ਰੁਪਏ ਦਾ ਸੂਟ ਲੈ ਜਾਓ। ਸੂਟ ਪਰਾ ਸੂਟ ਸੋ ਆਜੋ ਜੀ ਆਜੋ ਮਾਤੂ ਸ਼੍ਰੀ ਦਸਤਾਰ ਮੋਗਾ ਰੋਡ ਬਾਗਾ ਆਪਣਾ ਫੇਰ ਆ ਗਿਆ ਫੇਰ ਆ ਗਿਆ ਫੇਰ ਆ ਗਿਆ ਸ਼ੇਰ ਫੇਰ ਆ ਗਿਆ ਕਹਿੰਦੇ ਮਾਤੂ ਸ਼੍ਰੀ ਦਸਤਾਰ ਲੈ ਕੇ ਆ ਗਿਆ 100 ਵਾਲਾ ਸੂਟ ਆ ਗਿਆ ਹੁਣ ਨੇਰੀ ਹੋ ਜਾਣੀਆਂ ਹੁਣ ਬਾਜ਼ਾਰ ਦੇ ਵਿੱਚ ਗਰਮੀ ਵਧ ਜਾਣੀਆਂ ਸੇਕ ਲੱਗਣ ਲੱਗ ਜਾਣਾ ਹੋਲ ਸੇਲਰਾਂ ਨੂੰ ਸੇਕ ਲੱਗਣ ਲੱਗ ਜਾਣਾ ਦੁਕਾਨਦਾਰਾਂ ਨੂੰ ਕਿਉਂਕਿ ਆ ਗਿਆ ਮਾਤੂ ਸ਼੍ਰੀ ਦਸਤਾਰ ਕੜਾਈ ਵਾਲੇ ਸੂਟ 225 ਹੋਵੇ ਫੇਰ ਲੈ ਕੇ ਆ ਗਿਆ ਫੇਰ ਲੈ ਕੇ ਆ ਗਿਆ। ਉਹ ਦੇਖੋ ਜੀ ਜਿਹੜੇ ਰੈਡੀमेड ਸੂਟ ਬਾਜ਼ਾਰ 'ਚ ਮਿਲਦੇ ਹਜ਼ਾਰ-ਹਜ਼ਾਰ ਰੁਪਏ ਦੇ ਉਹ ਨਾਰਾ ਕਟ ਸੂਟ ਸਟਿਚ ਕੀਤਾ ਹਜ਼ਾਰ ਵਾਲਾ ਰੈਡੀमेड ਨਾਰਾ ਕਟ ਸੂਟ ਲੈ ਜਾਓ ਸਿਰਫ 250 ਰੁਪਏ 'ਚ 2250 ਰੁਪਏ 'ਚ ਲੈ ਜਾਓ 2250 'ਚ ਉਹ ਰੈਡੀमेड ਉਹ ਕੱਲੀ ਸਮਾਈ ਬਾਜ਼ਾਰ 'ਚ 5-500 ਜੇ ਤੁਸੀਂ ਖਰੀਦਣ ਜਾਉਂਗੇ 1000 ਪਰ ਸਾਡੇ ਕੋਲ ਆਓ ਸਿਰਫ 250 ਰੁਪਏ 'ਚ ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ ਉਹ ਸਾਈਜ਼ ਵੀ ਤੁਹਾਨੂੰ ਸਾਰੇ ਮਿਲ ਜਾਣੇ ਆ। 250 ਰੁਪਏ ਜ ਰਿਕਾਰਡ ਤੋੜ ਦਿੱਤੇ ਆ। ਨੇਰੀ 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 ਲੈ ਕੇ ਆ ਗਏ ਆ ਚੱਕੋ ਆਲਓਵਰ ਸੂਟ 5 ਮੀਟਰ ਪਿਓਰ ਕੈਮਰੀ ਕ ਦਾ। ਹਾਂਜੀ ਹੋਲ ਸੇਲਰੋ ਦੁਕਾਨਦਾਰੋ 250 ਦਾ 250 ਦਾ 250 ਦਾ ਨਵਾਂ ਕੰਮ ਸ਼ੁਰੂ ਕਰਨਾ। ਰੀਸੇਲਰੋ ਦੁਕਾਨਦਾਰੋ ਚਾਹੇ ਫੇਰੀ ਲਾਉਨੇ ਹੋ ਚਾਹੇ ਤੁਸੀਂ ਆਪਦੀ ਛੋਟੀ ਮੋਟੀ ਕੋਈ ਵੀ ਦੁਕਾਨ ਕਰਦੇ ਹੋ ਜਾਂ ਤੁਸੀਂ ਘਰ ਬੈਠੇ 10-15000 20000 ਮਹੀਨਾ ਕਮਾਉਣਾ ਚਾਹੁੰਦੇ ਹੋ ਨਾ। ਆ ਚੱਕੋ ਆ ਜੋ ਓਏ ਆ ਦੇਖੋ 5 ਮੀਟਰ ਸੂਟ ਉਹ ਦੁਪੱਟਾ ਵੀ ਨਾਲ ਬਾਜ਼ਾਰ ਚ 600 ਰੁਪਏ ਦਾ ਸੂਟ ਲੈ ਜੇ 200 ਰੁਪਏ ਦਾ 200 ਰੁਪਏ ਦਾ 200 ਰੁਪਏ ਦਾ ਸੂਟ ਸਿਰਫ 200 ਰੁਪਏ ਦਾ ਸੂਟ 200 ਰੁਪਏ ਦਾ ਸੂਟ ਪ्योर ਦੁਪੱਟਾ ਲਾ ਕੇ 5 ਮੀਟਰ ਕੜਾਈਆਂ ਆਹਾ ਹਾ ਲ ਆ ਗਿਆ ਆ ਗਿਆ ਇਸ ਵਾਰ ਕਹਿੰਦੇ ਕੜਾਈਆਂ ਲੈ ਕੇ ਆ ਗਿਆ 250 ਦਾ ਸੂਟ ਪ੍ਰਿੰਟ ਦੇਤਾ 100 ਰੁਪਏ ਦਾ ਸੂਟ ਪ੍ਰਿੰਟ ਦੇਤਾ ਕਹਿੰਦੇ ਕਰੇਵ ਤੇ ਕੜਾਈ ਲੈ ਕੇ ਆ ਗਿਆ 200 ਰੁਪਏ ਚ ਕੜਾਈ ਲੈ ਕੇ ਆ ਗਏ ਦੇਖੋ ਜੀ ਵਿਆਹਾਂ ਸ਼ਾਦੀਆਂ ਦਿਨ ਹੋ ਗਏ ਸ਼ੁਰੂ ਜਿਨ੍ਹਾਂ ਨੇ ਲੈਣਾ ਵਿਆਹ ਸਹੀ ਦਾ ਕਪੜਾ ਤਾਜ ਬੇਟ ਦਾ ਕਪੜਾ ਬਿਜਾਰ ਚ 50000 ਵਾਲਾ ਕਪੜਾ ਸਿਰਫ 15000 ਚ ਦੁਪੱਟੇ ਦੇ ਨਾਲ ਕੜਾਈ ਵਾਲਾ ਸੂਟ ਲੈ ਜਾਓ 200 ਰੁਪਏ 200 ਰੁਪਏ 200 ਰੁਪਏ 200 200 ਚੱਕੋ ਜੀ ਆ ਬੀਬੀਆਂ ਮਾਤਾਵਾਂ ਪਹਿਣਾ ਵਾਸਤੇ ਤਾਂ ਫਾਇਦੇ ਕੀਤੇ ਸੀ ਹੁਣ ਮਾਤਾਵਾਂ ਵਾਸਤੇ ਫਾਇਦੇ ਘੇਰੇ ਤੇ ਕੜਾਈ ਹਲਕੀ ਹਲਕੀ ਪ੍ਰਿੰਟਡ ਸੂਟ ਨਾਲ ਦੁਪੱਟਾ ਓਏ ਹੋਏ ਹੋਏ ਓਏ ਹੋਏ ਹੋਏ 500 ਦੇ ਦੋ 500 ਦੇ ਦੋ 500 ਦੇ ਦੋ ਲਓ ਜੀ ਇੱਕ ਪਾ ਦੂਜਾ ਤੋਂ 500 ਦੇ ਦੋ 500 ਦੇ ਦੋ ਦੇਖੋ ਦਾਦੀਆਂ ਨਾਨੀਆਂ ਭੂਆ ਮਾਸੀਆਂ ਬਜ਼ੁਰਗਾਂ ਵਾਲੇ ਸੂਟਾਂ ਦੇ ਵੀ ਰਿਕਾਰਡ ਤੋੜ ਦਿੱਤੇ ਆ ਲਓ ਜੀ ਕਹਿੰਦੀ ਮੈਂ ਦੁਪੱਟਾ ਚੁਣੌਣ ਦਾ ਨਹੀਂ ਲੈਂਦੀ ਮੈਂ ਦੁਪੱਟਾ ਪਿਓਰ ਦਾ ਨਹੀਂ ਲੈਂਦੀ ਮੈਂ ਲੈਣੀ ਐ ਕਾਟਨ ਦਾ ਦੁਪੱਟਾ કોટਾਂ ਦਾ ਦੁਪੱਟਾ ਰੇਟ ਕੀ ਹੈ 5 ਮੀਟਰ ਸੂਟ ਕਾਟਨ ਦਾ ਦੁਪੱਟਾ 350 700 ਦੇ ਦੋ ਦੇਖੋ ਜੀ ਸਾਰੇ ਬਾਜ਼ਾਰ ਘੁੰਮ ਲੋ ਦੁਕਾਨਾਂ ਤੇ ਚਲ ਜੋ ਸ਼ੋਅਰੂਮਾਂ ਤੇ ਚਲ ਜੋ ਨਹੀਂ ਮਿਲਣੇ ਉਹ ਨਹੀਂ ਮਿਲਣੇ ਇੰਨੇ ਸਸਤੇ ਸੂਟ ਨਹੀਂ ਮਿਲਣੇ 350 ਚ ਆਹ ਦੇਖੋ ਗਲੇ ਦੇ ਕਿੰਨਾ ਸੋਹਣਾ ਕੰਮ ਆਹ ਘੇਰਾ ਓਏ ਦੁਪੱਟਾ ਆਹ ਦੇਖੋ ਕਿੰਨਾ ਰੇਟ ਆ ਕੋਈ 800 ਨਹੀਂ ਕੋਈ ਨਾ ਸੋਣੀ ਲੈ ਜਾਓ 800 ਵਾਲਾ ਸੂਟ ਸਿਰਫ 350 ਰੁਪਏ ਚ 350 ਚ ਕਾਟਨ ਦੇ ਸੂਟ ਲੈ ਕੇ ਆ ਗਿਆ ਜੀ ਬਜ਼ਾਰਾਂ ਦੇ ਵਿੱਚ ਹਜ਼ਾਰ-ਹਜ਼ਾਰ ਇੱਥੇ 500 ਰੁਪਏ ਦਾ ਆਹ ਦੇਖੋ ਜਿਹੜੇ ਕਹਿੰਦੇ ਬਾਜ਼ਾਰ 'ਚ 1500 ਤੋਂ ਘੱਟ ਇੰਦਰ ਲਗਜ਼ਰੀ ਸੂਟ ਨਹੀਂ ਮਿਲਦਾ ਸਾਡੇ ਕੋਲ ਆ ਜਾਓ 15 1500 ਵਾਲੇ ਸੂਟ 5 500 ਚ ਲੈ ਜਾਓ ਰੰਗ ਬਹੁਤ ਮਿਲ ਜਾਣੇ ਆ ਡਿਜ਼ਾਈਨ ਬਹੁਤ ਮਿਲ ਜਾਣੇ ਆ ਪੱਟੀ ਤੇ ਘੇਰਾ ਡਿਜ਼ਾਈਨ ਚੈੱਕ ਕਰੋ ਕੜਾਈਆਂ ਚੈੱਕ ਕਰੋ ਭਾਜੀ ਹਜ਼ਾਰ-ਹਜ਼ਾਰ ਦਾ ਸੂਟ ਬਜ਼ਾਰਾਂ ਤੋਂ ਲੋਕੀ ਲੈਂਦੇ ਐ ਥੋਕ ਕੇ ਕਹਿੰਨੇ ਆ ਹਜ਼ਾਰ ਦੇ ਦੋ ਦੇਤੇ ਭੱਟੇ-ਭੱਟੇ ਠੋਕਦੇ ਆ ਵੀ ਤੁਸੀਂ ਚੈੱਕ ਕਰ ਲੋ ਮਤਲਬ 5-500 ਵਾਲੇ ਸੂਟਾਂ ਦੇ ਵਿੱਚ ਵੈਰਾਈਟੀ ਚੈੱਕ ਕਰੋ ਕਿੰਨੀਆਂ ਡਿਜ਼ਾਈਨ ਚੈੱਕ ਕਰ ਲੋ ਕਿੰਨੇ ਆ ਇੰਨਾ ਸਸਤਾ ਕੱਪੜਾ ਉਹ بار-ਬਾਰ ਕਹਿੰਨੇ ਆ 5 ਦਿਨ ਵੱਡੇ ਫਾਇਦੇ ਹੋਣੇ ਆ ਛੇਤੀ ਆਜੋ 5-500 ਰੇ ਸੂਟ ਦੇਈ ਜਾਂਦੇ ਆ ਮਿਲਣਾ ਕਦੋਂ ਆ ਸੋਮਵਾਰ ਮੰਗਲਵਾਰ ਬੁੱਧਵਾਰ ਵੀਰਵਾਰ ਸ਼ੁੱਕਰਵਾਰ 1 ਜੁਲਾਈ ਤੋਂ ਲੈ ਕੇ 5 ਜੁਲਾਈ ਤੱਕ ਫਿਰੇ ਹੋਰ ਵੀ ਆ ਦੇਖੋ ਤੁਸੀਂ ਬਾਘੇ ਪੁਰਾਣੇ ਪਾਸ ਸਟੈਂਡ ਤੇ ਆ ਜਾਓ ਉੱਥੇ ਬੱਸ 'ਚ ਆ ਜਾਓ ਟੈਂਪੂ 'ਚ ਆ ਜਾਓ ਉਸ ਦਿਵਾਰ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਰਿਕਸ਼ੇ ਵਾਲਿਆਂ ਨੂੰ ਤੁਸੀਂ 1 ਰੁਪਈਆ ਦੇਣਾ ਫ੍ਰੀ ਜ ਬੱਸ ਸਟੈਂਡ ਤੋਂ ਤੁਸੀਂ ਰਿਕਸ਼ੇ 'ਚ ਬੈਠ ਕੇ ਇੱਥੇ ਸਟੋਰ ਤੇ ਆ ਜਾਓ ਇੱਥੋਂ ਸ਼ਾਪਿੰਗ ਕਰ ਲਓ ਬਾਅਦ ਫੇਰ ਰਿਕਸ਼ੇ 'ਚ ਬੈਠ ਕੇ ਚੱਲ ਜਾਓ 1 ਰੁਪਈਆ ਨਹੀਂ ਦੇਣਾ ਓਏ ਕੱਪੜਾ ਵੀ ਸਸਤਾ ਦੇਈ ਜਾਂਦੇ ਆ ਓਏ ਕੱਪੜੇ ਦੇ ਸਪਰਾਈਟੀ ਵਧੀਆ ਦੇਈ ਜਾਂਦੇ ਆ ਨਾਲ ਨਾਲ ਰਿਕਸ਼ੇ ਦੀ ਸਰ ਤੁਸੀਂ ਫ੍ਰੀ ਦੇਈ ਜਾਂਦੇ ਆ ਦੇਖੋ ਗਲਾਬ ਦੇ ਫੁੱਲਾਂ ਵਰਗੇ ਸੋਹਣੇ ਸੋਹਣੇ ਸੂਟ ਉਹ ਜਿੱਤਾਂ ਦੇ ਸੂਟ ਉਦਾਂ ਦੇ ਤੁਹਾਡੇ ਘਰ ਖੁਸ਼ੀਆਂ ਖੇੜੇ ਲਿਆ ਦੇਾਂਗੇ ਕੋਈ 500 ਕੋਈ 600 ਕੋਈ 650 ਮਾਤਰਮ ਰਿਕਾਰਡ ਤੋੜਦੇ ਦੇਖੋ ਬੁਟੀਕਾਂ ਵਾਲੇ ਪੀਸ ਦੇਖੋ ਜੀ ਸਿਰਫ ਦਿਨ 5 ਹੈ ਦਿਨ 5 ਹੈ ਦਿਨ 5 ਹੈ ਦਿਨ 5 ਹੈ ਆ ਕੜਾਈ ਵਾਲੇ ਸੂਟ ਜਿਹੜੇ ਬਾਜ਼ਾਰਾਂ ਦੇ ਵਿੱਚ 16 1615 1500 ਦੇ ਆ ਸੋਲੋ ਵਾਲੇ ਆ ਫੋਟੋ ਵਾਲੇ ਪੀਸ ਸਿਰਫ 850 ਦੇ ਭਾਜੀ ਡਿਜ਼ਾਈਨ ਚੈੱਕ ਕਰੀ ਚੱਲੋ ਵਰਕ ਚੈੱਕ ਕਰੀ ਚੱਲੋ ਕੱਪੜਾ ਵੀ ਬੋਲ ਦਿੰਨੇ ਹੈ ਭਾਜੀ ਮਸਲੀਨ ਕਾਟਨ ਦਾ ਕੱਪੜਾ ਹੈ ਨੈਚੁਰਲ ਕਰੇਵ ਦਾ ਦੁਪੱਟਾ ਹੈ ਡਿਜ਼ਾਈਨ ਆਹਾਹਾਹਾਹਾ ਆਹਾਹਾਹਾ ਆ ਦੇਖੋ ਬਈ ਜਿਨ੍ਹਾਂ ਨੇ ਲੈਣਾ ਬਿਆਹ ਚਾਈ ਦਾ ਕੱਪੜਾ ਉਹ ਦਾਜ ਮੇਰ ਦਾ ਕੱਪੜਾ ਉਹ ਦੇਨ ਲੈਣ ਲਈ ਲੈਣਾ ਬਾਜ਼ਾਰ 'ਚ 2000 ਰੁਪਏ ਦਾ ਸੂਟ ਸਾਡੇ ਕੋਲੋਂ ਮਿਲਣਾ ਸਿਰਫ 850 ਰੁਪਏ ਦਾ ਆ ਵੀ ਲੈ ਜਾਓ 850 ਰੁਪਏ ਦਾ ਓਏ ਆ ਵੀ ਲੈ ਜਾਓ 850 ਰੁਪਏ ਦਾ ਫਰੰਟ ਘੇਰੇ ਦੁਪੱਟੇ ਕਢਾਈਆਂ ਕੱਡੀਆਂ ਪਈਆਂ ਆ ਦੇਖੋ ਪਟੀਕਾਂ ਵਾਲੇ ਪੀਸ ਬਾਜ਼ਾਰ 'ਚ 2500 2600 2200 ਇੱਥੋਂ ਮਿਲਣਾ ਸਿਰਫ 1000 ਰੁਪਏ ਦਾ ਸੂਟ ਦਵਾਂਗੇ 1000 ਰੁਪਏ ਦਾ ਸੂਟ ਬਾਜੂ ਬਣੇ ਪੌਂਚੇ ਬਣੇ ਦੁਪੱਟਿਆਂ ਤੇ ਵੀ ਕਢਾਈਆਂ ਬਾਜ਼ਾਰਾਂ 'ਚ 2-2000 ਰੇਟ ਇੱਥੇ 1-1000 ਮਿਲਣਾ ਸਿਰਫ ਪੰਜ ਦਿਨਾਂ ਪੰਜ ਦਿਨਾਂ ਬਾਅਦ ਆਹ ਕਾਟਨ ਦੇ ਰੇਟ ਨਹੀਂ ਰਹਿਣੇ ਆਹ ਵਿਆਹ ਸ਼ਾਦੀਆਂ ਪਟੀਕਾਂ ਵਾਲੇ ਰੇਟ ਨਹੀਂ ਰਹਿਣੇ ਜਿਹੜੇ 5-5000 ਦੇ ਸੂਟ ਹੈ ਉਹ 15-1500 ਦੇ ਜਿਹੜੇ 2-2000 ਦੇ ਸੂਟ ਹੈ 1000-1000 ਰੁਪਏ ਦੇ ਤਾਜਵਰੀ ਦਾ ਕੱਪੜਾ ਚੈਲੰਜ ਕਰਕੇ ਦਿੰਨੇ ਆ 50000 ਵਾਲਾ 15000 ਜੇ ਦੇ ਦਾਂਗੇ ਦੇਖੋ ਚੈਲੰਜ ਕਰਦੇ ਆ ਠੋਕ ਵਜਾ ਕੇ ਦੇਖੋ ਚਾਰੇ ਪਾਸੇ ਦੇਖੋ ਕਿੰਨਾ ਵੱਡਾ ਇਕੱਠ ਆ ਲੋਕ ਪਤਾ ਕਿਉਂ ਇੱਥੇ ਆਇਆ ਕਿਉਂਕਿ ਲੋਕਾਂ ਦੇ ਫਾਇਦੇ ਹੋ ਰਹੇ ਆ ਚਾਰੇ ਪਾਸੇ ਦੇਖੋ ਬਾਹਰ ਦੇਖੋ ਓਏ ਅੰਦਰ ਦੇਖੋ ਸੱਜੇ ਦੇਖੋ ਖੱਬੇ ਦੇਖੋ ਕੈਸ਼ ਕਾਊਂਟਰ ਦੇਖੋ ਔਰ ਦੇਖੋ 100 100 ਰੁਪਏ ਵਾਲੇ ਸੂਟ ਲਈ ਜਾਂਦੇ ਆ ਇਧਰ 5 500 ਵਾਲੇ ਲਈ ਜਾਂਦੇ ਆ ਓਏ ਇਧਰ ਦੇਖੋ 5 5000 ਵਾਲੇ ਸੂਟ ਲਈ ਜਾਂਦੇ ਆ ਜਿਨ੍ਹਾਂ ਨੇ ਵਿਆਹ ਸ਼ਾਈ ਦਾ ਕੱਪੜਾ ਲੈਣਾ ਉਹਨਾਂ ਨੂੰ ਹੀ ਫਾਇਦੇ ਹੋ ਰਹੇ ਆ ਦੂਰ ਦੂਰ ਤੋਂ ਲੋਕ ਆ ਗਏ ਲੋਕਾਂ ਨੇ ਗਰੁੱਪ ਬਣਾ ਲਏ ਆ ਭੈਣ ਭਰਾ ਇਕੱਠੇ ਹੋ ਕੇ ਆਈ ਜਾਂਦੇ ਆ ਬਾਹਰ ਵੀ ਕੈਮਰਾ ਮਾਰ ਕੇ ਦਿਖਾ ਦਿਓ ਸੜਕਾਂ ਜਾਮ ਕਰਤੀਆਂ ਬਾਗਾ ਪ੍ਰਾਣਾ ਜਾਮ ਕਰਤਾ ਪਿਆਰ ਖਾਲੀ ਹੋ ਚੁੱਕਿਆ ਪੰਜਾਬ ਦੇ ਬਾਜ਼ਾਰ ਬਿਲਕੁਲ ਸੁੰਨ ਸਣ ਕਹਿੰਦੇ ਧਾਰਾ 188 ਲੱਗ ਗਈ ਆ ਕਾਰਫਿਊ ਲੱਗ ਗਿਆ ਪਰ ਬਾਗੇ ਪ੍ਰਾਣੇ ਵੱਟੇ ਫਾਇਦੇ ਹੋ ਰਹੇ ਆ ਦੇਖੋ ਕਿੰਨੀਆਂ ਵੱਟੀਆਂ ਗੱਡੀਆਂ ਕਾਰਾਂ ਥਾਰਾਂ ਫੋਰਚੂਨਰ ਮੋਟਰਸਾਈਕਲ ਸਕੂਟਰ ਆ ਗਏ ਆ ਤੁਸੀਂ ਵੀ ਆਜੋ ਘਰਾਂ ਨਾ ਬੈਠੇ ਰਹੋ ਜੇ ਤੁਸੀਂ ਇੱਥੇ ਆਉਂਗੇ ਆ ਦੇਖੋ ਬੁੱਲ ਬੁੱਲਦੇ ਬੱਚਿਆਂ ਵਰਗੇ ਬੁੱਲ ਬੁੱਲਦੇ ਬੱਚਿਆਂ ਵਰਗੇ ਬਿਲਕੁਲ ਭਾਜੀ ਆਹ ਦੁਪट्टे ਚੈੱਕ ਕਰੋ ਆਹ ਲੱਗਦੇ ਬੁੱਲ ਬੁੱਲਦੇ ਬੱਚਿਆਂ ਦੇ ਖੰਭ ਤੇ ਆ ਆ ਗਿਆ ਸੂਟ ਕਹਿੰਦੇ ਦੁਪट्टे ਬਣ ਗਏ ਖੰਭ ਤੇ ਸੂਟ ਬਨ ਗਏ ਪੰਛੀ ਤੇ ਦਿਲ ਕਰਦਾ ਉੱਡੂ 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 ਖਿੱਚੂ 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 ਚਮ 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 ਟਮ ਚਮ ਚਮ ਨਿਸ਼ਕੋਰੇ ਮਾਰਦੀ ਆ ਦੇਖੋ ਜੀ ਆ ਦੇਖੋ ਵੀ ਪਿੰਕੀ ਮੋਗੇ ਵਾਲੀ ਦਾ ਸੂਟ ਲੈ ਜਾਓ ਆ ਦੇਖੋ ਸ਼ਿੰਦੀ ਆ ਗਈ ਧਰਮਗੋਟ ਵਾਲੀ ਆ ਆ ਵੀ ਦੇਖੋ ਮਿੰਦੋ ਆ ਗਈ ਬਠਿੰਡੇ ਵਾਲੀ ਤੇ ਆ ਦੇਖੋ ਓਏ ਆ ਚੰਡੀਗੜਾ ਦੀ ਮੀਨਾਂ ਵੀ ਹੈਗੀ ਸਾਡੇ ਕੋਲ ਬਿਲਕੁਲ ਮਤਲਬ ਚਾਹੇ ਤੁਸੀਂ ਪਿੰਡੂਆਂ ਚਾਹੇ ਤੁਸੀਂ ਸ਼ਹਿਰੀਆਂ ਸਾਰਿਆਂ ਦੀ ਵੈਰਾਈਟੀ ਆਹ ਦੇਖੋ ਜਿਹੜੀਆਂ ਕੁੜੀਆਂ ਮਾਡਲਿੰਗ ਕਰਦੀਆਂ ਜਿਹੜੀਆਂ ਇੰਸਟਾਗ੍ਰam ਤੇ ਰੀਲਾਂ ਬਣਾਉਂਦੀਆਂ ਜਿਹੜੀਆਂ ਫੇਸਬੁੱਕ ਤੇ ਲਾਈਵ ਹੋ ਹੋ ਗੱਲਾਂ ਕਰਦੀਆਂ ਆਹ ਦੇਖੋ ਉਹਨਾਂ ਦੇ ਲਈ ਬਿਲਕੁਲ ਚੋਣ ਚੋਣ ਕੇ ਸੂਟ ਲੈ ਕੇ ਆਏ ਆ ਆਹ ਗਲੇ ਤੇ ਕੰਮ ਆਹ ਘੇਰੇ ਤੇ ਕੰਮ ਆਹ ਤੁਸੀਂ ਦੇਖੋ ਬਾਹਾਂ ਦੇ ਕੰਮ ਆਹ ਦੁਪੱਟਾ ਬਾਜ਼ਾਰ ਦੇ ਵਿੱਚ 3500 ਰੁਪਇਆ ਰੇਟ ਇਹਦਾ ਇੱਥੋਂ ਤੁਹਾਨੂੰ ਮਿਲਣਾ 1500 ਰੁਪਏ ਦਾ ਦੇਖੋ ਜੀ ਸਿੱਧੀ ਸਾਦੀ ਗੱਲ ਹੈ ਕਹਿੰਦੇ ਕੋਈ ਹੋਵੇ ਆਮ ਤੇ ਕੋਈ ਹੋਵੇ ਖਾਸ ਹਰ ਇੱਕ ਵਾਸਤੇ ਮਾਤੂ ਸ਼੍ਰੀ ਦਸਤਾਰ ਤੇ ਸੂਟ ਹੈਗੇ ਆ ਚਾਹੇ ਤੁਸੀਂ ਰਾਇਲ ਕਲਾਸ ਹੋ ਚਾਹੇ ਤੁਸੀਂ ਕਨੇਡਾ ਅਮਰੀਕਾ ਨਿਊਜ਼ੀਲੈਂਡ ਬਾਹਰ ਬੈਠੇ ਹੋ ਆ ਚੈੱਕ ਕਰੋ ਆ ਦੁਪੱਟੇ ਤੇ ਹੈਂਡਵਰਕ ਚੈੱਕ ਕਰੋ ਤੁਹਾਡੇ ਲਈ ਵੀ ਬਹੁਤ ਹਾਈ ਕਲਾਸੀ ਚਾ ਆ ਗਈਆਂ ਤੁਸੀਂ ਐਨ ਆਰ ਆਈ ਵੀਰੋ ਤੁਸੀਂ ਆਉਣਾ ਛੁੱਟੀਆਂ ਤੇ ਵਿਆਹ ਸ਼ਾਦੀ ਤੇ ਆਉਣਾ ਤੁਸੀਂ ਦੋ ਦਿਨ ਸਿਰਫ 2 ਦਿਨ ਮਾਤੂਸ਼ਰੀ ਦਸਤਾਰ ਲਈ ਕੱਢਣੇ ਆ ਇੱਥੇ ਤੁਹਾਡੇ ਮਨਪਸੰਦੇ ਸੂਟ ਤੁਹਾਡੇ ਮਨਪਸੰਦੇ ਕੱਪੜੇ ਡਿਜ਼ਾਈਨਰ ਵੱਖਰੇ ਆ ਚੈੱਕ ਕਰੋ ਹੈਂਡਵਰਕ ਹੁਣ ਤੁਹਾਨੂੰ ਬਾਜ਼ਾਰਾ ਚ ਰਾਸ਼ ਇਕੱਠੇ ਜਾਣ ਦੀ ਲੋੜ ਨਹੀਂ ਹੈਗੀ ਦੇਖੋ ਜੀ ਰਾਣੀਆਂ ਮਹਾਰਾਣੀਆਂ ਦੇ ਸੂਟ ਤੁਹਾਨੂੰ ਮਾਤੂਸ਼ਰੀ ਦਸਤਾਰ ਬਾਗੇ ਪੁਰਾਣੇ ਆਉਣ ਦੇ ਫਾਇਦੇ ਕੀ ਆ ਸਾਡੇ ਕੋਲ ਖੁੱਲੀ ਡੁੱਲੀ ਪਾਰਕਿੰਗ ਹੈਗੀ ਆ ਤੁਸੀਂ ਭਾਵੇਂ ਭੱਡੀ ਗੱਡੀ ਚ ਆ ਜਾਓ ਬਾਹਰ ਗੱਡੀ ਖੜੀ ਕਰੋ ਅੰਦਰ ਸ਼ਾਪਿੰਗ ਕਰ ਲਓ ਐਦਾਂ ਨਹੀਂ ਵੀ ਬਜ਼ਾਰਾਂ 'ਚ ਭੀੜੀਆਂ ਭੀੜੀਆਂ ਗਲੀਆਂ 'ਚ ਜਾਣ ਦੀ ਲੋੜ ਨਹੀਂ ਵੇ ਪਹਿਲਾਂ ਤੁਸੀਂ ਪਾਰਕਿੰਗ ਲਈ ਜਗ੍ਹਾ ਲੱਭੋ ਫਿਰ ਤੁਰ ਕੇ ਜਾਓ ਫਿਰ ਗਰਮਿਓ ਗਰਮੀ ਹੋਵੋ ਨਾ ਇੱਥੇ ਦਾ ਸਿੱਧੀ ਸਿੱਧੀ ਸਰਵਿਸ ਖੁੱਲਾ ਡੁੱਲਾ ਮਾਹੌਲ ਠੰਡਾ ਪਾਣੀ ਵੀ ਦਵਾਂਗੇ ਬੋਤਲ ਵਾਲਾ ਉਹ ਸੇਵਾ ਵੀ ਕਰਾਂਗੇ ਏਸੀ ਵੀ ਲਾ ਕੇ ਰੱਖਿਆ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਆਉਂਦਣੀ ਤੁਹਾਡੇ ਫਾਇਦੇ ਕਰ ਰਹੇ ਆ ਥੋੜੇ ਪੈਸੇ 'ਚ ਵਧੀਆ ਕੱਪੜੇ ਆ ਦੇਖੋ ਜੇ ਤੁਸੀਂ ਇਤਾਂ ਦੀ ਹੈਵੀ ਦਾਜਵਰੀ ਲੈਣੇ ਹੋ ਬਾਜ਼ਾਰ 'ਚ ਜਾ ਕੇ 10-10 ਹਜ਼ਾਰ ਦੇ ਸੂਟ 15-15 ਹਜ਼ਾਰ ਵਾਲ ਤਾਂ ਤੁਸੀਂ 2 ਲੱਖ ਰੁਪਏ ਦੀ ਦਾਜਬਰੀ ਬਣਾਉਣੀ ਹੋ ਏਦਾਂ ਦੀ ਪਰ ਸਾਡੇ ਕੋਲ ਆਜੋ 2 ਲੱਖ ਵਾਲੀ ਦਾਜਬਰੀ ਜਿਹੜੀ ਤੁਸੀਂ ਬਾਜ਼ਾਰ 'ਚ ਨਹੀਂ ਸਿਰਫ 80 ਹਜ਼ਾਰ ਰੁਪਏ 'ਚ ਏਦਾਂ ਦੇ ਭਾਰੇ-ਭਾਰੇ ਸੂਟਾਂ ਦੇ ਨਾਲ 80 ਹਜ਼ਾਰ 'ਚ ਦਾਜਬਰੀ ਬਣਾ ਦੇਗੇ ਜਿਹੜੀ ਬਾਜ਼ਾਰ 'ਚ 2 ਲੱਖ ਦੀ ਹੈ ਦੇਖੋ ਜੀ ਸੂਟ ਚੈੱਕ ਕਰੋ ਜੀ ਵੈਡਿੰਗ ਸੂਟ ਹੈ ਵਿਆਹ ਵਾਲੀ ਕੁੜੀ ਵਾਸਤੇ ਸੂਟ ਹੈ ਦੁਪੱਟਾ ਭਾਜੀ ਚੈੱਕ ਕਰਵਾ ਦਿਓ ਦੁਪੱਟੇ ਦਾ ਸਾਈਜ਼ ਚੈੱਕ ਕਰਵਾ ਦਿਓ ਆ ਚੈੱਕ ਕਰੋ ਜੀ ਦੁਪੱਟੇ ਦਾ ਸਾਈਜ਼ ਜਮਾ ਖੁੱਲਾ ਟੁੱਲਾ ਜਿਹੜਾ ਵਿਆਹ ਸ਼ਾਦੀ ਲਈ ਸਭ ਤੋਂ ਬੈਸਟ ਸੂਟ ਰਾਇਲ ਕਲਾਸ ਚੀਜ਼ਾਂ ਦੇਖੋ ਸਾਡੇ ਕੋ 100 ਰੁਪਏ ਦਾ ਸੂਟ ਵੀ ਹੈ ਸਾਡੇ ਕੋ 5000 ਦਾ ਸੂਟ ਵੀ ਹੈ ਸਾਡੇ ਕੋਲੇ 10000 ਦਾ ਵੀ ਸੂਟ ਹੈ ਪਰ ਫਰਕ ਕੀ ਹੈ ਬਜ਼ਾਰਾ ਨਾਲੋਂ ਰੇਟ ਘੱਟ ਹੈ ਚੀਜ਼ਾਂ ਵਧੀਆ ਰਾਇਲ ਕਲਾਸ A ਕਲਾਸ ਚੀਜ਼ਾਂ ਜਿਹੜੇ ਸਾਡੇ ਭੈਣ ਭਰਾ ਕਨੇਡਾ ਅਮਰੀਕਾ ਇੰਗਲੈਂਡ ਯੂਕੇ ਤੋਂ ਆ ਰਹੇ ਆ ਜਿਨ੍ਹਾਂ ਨੇ ਦਾਜ ਵੇਲੇ ਕੱਪੜਾ ਲੈਣਾ ਉਹ ਮਨ 'ਚ ਬਣਾ ਕੇ ਆਇਓ ਓਏ ਜਦੋਂ ਅਸੀਂ ਜਾਣਾ ਪੰਜਾਬ ਮਾਲਵੇ ਦੀ ਧਰਤੀ ਤੇ ਜ਼ਰੂਰ ਜਾਣਾ ਬਾਗੇ ਪੁਰਾਣੇ ਜ਼ਰੂਰ ਜਾਣਾ ਅਸੀਂ ਤੁਹਾਨੂੰ ਵਾਦਾ ਕਰਦੇ ਆ ਵੱਡੇ ਵੱਡੇ ਸ਼ੋਅਰੂਮਾਂ ਜਿੱਦੋਂ ਤੁਸੀਂ ਜਾਣਦੇ ਹੋ ਡੰਮੀਆਂ ਤੇ ਲੱਗੇ ਸੂਟ ਲੈਨੇ ਉਹ ਤੁਹਾਡੀ ਲੁੱਟ ਬਹੁਤ ਵੱਡੀ ਹੁੰਦੀ ਆ ਇੱਥੇ ਤੁਹਾਡਾ ਫਾਇਦਾ ਕੀ ਆ ਇੱਥੇ ਤੁਹਾਡੇ ਕੱਪੜੇ ਦੇਖ ਕੇ ਤੁਹਾਡੇ ਵੱਡੇ ਪਰਸ ਦੇਖ ਕੇ ਤੁਹਾਡੇ ਪਾਇਆ ਹੋਇਆ ਸੈਂਟ ਦੇਖ ਕੇ ਸੂਟਾਂ ਦੇ ਰੇਟ ਨਹੀਂ ਬਦਲਣੇ ਇੱਥੇ ਭਾਵੇਂ ਚਪਲਾ ਪਾ ਕੇ ਆਜੋ ਭਾਵੇਂ 10000 ਦੀ ਜੁੱਤੀ ਪਾ ਕੇ ਆਜੋ ਭਾਵੇਂ ਤੁਸੀਂ ਰਿਕਸ਼ੇ 'ਚ ਆਜੋ ਭਾਵੇਂ ਗੱਡੀ 'ਚ ਆਜੋ ਸਾਰਿਆਂ ਨੂੰ ਇੱਕ ਬਰਾਬਰ ਰੇਟ ਲੱਗਣਾ ਸਾਡੇ ਫਿਕਸ ਪ੍ਰਾਈਸ ਸ਼ਾਪ ਆ ਕੱਲੇ-ਕੱਲੇ ਸੂਟ ਦੇ ਉੱਤੇ ਰੇਟ ਲਿਖ ਕੇ ਲਿਆ ਆ ਬੱਚਾ ਆ ਜਵੇ ਸਿਆਣਾ ਆ ਜਵੇ ਹਰ ਕੋਈ ਆਪਣੇ ਸੂਟ ਦਾ ਬਜਟ ਦੇਖ ਕੇ ਖਰੀਦ ਸਕਦਾ ਇੱਥੇ ਇਦਾਂ ਨਹੀਂ ਪਹਿਲਾਂ 10000 ਮੰਗੋ ਫੇਜੀ ਕਰਦੇ ਕਰਾਉਂਦੇ ਤੁਹਾਨੂੰ ਅਸੀਂ 6000 ਦਾ ਦੇ ਦਈਏ 7000 ਦੇ ਦਈਏ ਕਿਉਂਕਿ ਜਿਹੜਾ 4000 ਦਾ ਸੂਟ ਆ ਉਹ ਅਸੀਂ ਦੇਣਾ ਹੀ 4000 ਦਾ ਅਸੀਂ ਉਹ 10000 ਨਹੀਂ ਮੰਗਣਾ ਇਸ ਲਈ ਫਾਇਦੇ ਤੁਹਾਡੇ ਹੱਥ ਬਿਲਕੁਲ ਬਿਲਕੁਲ ਭਾਜੀ ਮਾਤੂ ਸ਼ਰੀ ਦਾਸਤਾਰ ਤੇ ਆਮ ਦੁਕਾਨ ਦਾ ਇਹੀ ਫਰਕ ਹੈ ਬ੍ਰਾਂਡ ਹੈ ਪੱਕਾ ਬਿੱਲ ਕੱਟ ਕੇ ਦੇਈਦਾ ਹੈ ਚੀਜ਼ਾਂ ਸ਼ਾਨਦਾਰ ਰਾਇਲ ਕਲਾਸ ਦੇਈਦੀਆਂ ਮਾਰਕੀਟ ਤੋਂ ਇੱਕ ਦੋ ਕਦਮ ਅੱਗੇ ਨਹੀਂ ਮਾਤੂ ਸ਼੍ਰੀ ਦਸਤਾਰ ਇਸ ਵਕਤ 100 ਕਦਮ ਅੱਗੇ ਆ ਕਿਸੇ ਤੋਂ ਪਹੁੰਚਣੀ ਜਾਣਾ ਕਿਉਂਕਿ ਮਾਤੂ ਸ਼੍ਰੀ ਦਸਤਾਰ ਤੇ ਤੁਸੀਂ ਇੱਕ ਵਾਰ ਆਉਣਾ ਬਾਅਦ ਦੇ ਵਿੱਚ ਆਉਦੇ ਰਿਸ਼ਤੇਦਾਰ ਆਪਦੇ ਸਾਥੀ ਸੰਗੀ ਦੋਸਤ ਮਿੱਤਰਾਂ ਨੂੰ ਤੁਸੀਂ ਕਹਿਣਾ ਦੇਖੋ ਸੂਟ ਵੀ ਇੱਥੇ ਮਿਲ ਜਾਣੇ ਆ ਸ਼ਰਾਰੇ ਗਰਾਰੇ ਲਹਿੰਗੇ ਜੋ ਮਰਜੀ ਹੈਵੀ ਹੈਵੀ ਸੂਟ ਤਾਂ ਇੱਥੋਂ ਤੁਹਾਨੂੰ ਮਿਲ ਜਾਣੇ ਆ ਔਰ ਦੂਸਰੀ ਗੱਲ ਹੋਰ ਕੋਟ ਪੈਂਟ ਕੁਰਤੇ ਪਜਾਮੇ ਬਾਸਕਟਾ ਲੈਣੀਆਂ ਤੁਸੀਂ ਪੈਂਟਾਂ ਸ਼ਰਟਾਂ ਬਣਾਉਣੀਆਂ ਤੇ ਸ਼ੇਰਵਾਨੀ ਬਣਾਉਣੀ ਹੈ ਤੇ ਮਾਤੂ ਸ਼ੀ ਦਸਤਾਰ ਪਾਗੇ ਪਣੇ ਆ ਜੋ ਜਿਹੜਾ ਕੋਰਪੈਟ 15000 ਦਾ ਉਹ 3000 ਚ ਬਣਾ ਕੇ ਦਵਾਂਗੇ ਜਿਹੜੀ ਸ਼ੇਰਵਾਨੀ 10000 12000 ਰੈਂਟ ਟੈਗ ਲਾ ਅਸੀਂ 6600 ਚ ਰੈਡੀ ਕਰਕੇ ਤੁਹਾਨੂੰ ਦਵਾਂਗੇ ਤੁਹਾਡੇ ਨਾਪ ਦੀ ਹੁਣ ਚਾਹੇ ਵਿਆਹ ਕੁੜੀ ਦਾ ਚਾਹੇ ਵਿਆਹ ਮੁੰਡੇ ਦਾ ਦੋਨੋਂ ਪਰਿਵਾਰ ਆ ਜੋ ਘੱਟ ਬਜਟ ਦੇ ਵਿੱਚ ਰਾਇਲ ਕਲਾਸ ਯਾਦਗਾਰ ਵੈਡਿੰਗ ਬਣਾ ਕੇ ਦੇਣ ਦੀ ਜ਼ਿੰਮੇਵਾਰੀ ਸਾਡੀ ਦੇਖੋ 5 ਦਿਨ ਨਹੀਂ ਤੁਹਾਡੇ ਕੋਲ ਇਤਿਹਾਸ ਦੇ 5 ਦਿਨ ਬਹੁਤ ਵੱਡੇ ਹੋਣ ਜਾ ਰਹੇ ਆ ਕਿਉਂਕਿ ਰੇਟ ਐਨ ਮਿੱਟੀ ਦੇ ਭਾਅ ਕਰਦੇ ਆ ਸੀਜ਼ਨ ਆਉਣ ਤੋਂ ਪਹਿਲਾਂ ਹੀ ਸਾਰਾ ਸਟਾਕ ਫਰੈਸ਼ ਦੇ ਵਿੱਚ ਲਿਆਂਦਾ ਟਰੱਕ ਖਰੀਦ ਕੇ ਲਿਆਂਦਾ ਕੱਪੜੇ ਦਾ 프리 ਦੇ ਪਾ ਲੈ ਕੇ ਆਏ ਆ ਬਹੁਤ ਘੱਟ ਰੇਟ ਤੇ ਤੇ ਤੁਹਾਨੂੰ ਘੱਟ ਰੇਟ ਤੇ ਕੱਪੜਾ ਦੇਣਾ ਸਿਰਫ ਤੁਹਾਡਾ ਫਾਇਦਾ ਕਰਨਾ ਹੁਣ 2 ਲੱਖ ਨਹੀਂ ਤੁਹਾਨੂੰ ਖਰਦਣ ਦੇਣਾ 2 ਲੱਖ ਦਾ ਕੱਪੜਾ 80000 ਦਵਾਂਗੇ ਜਿਹੜੇ ਤੁਸੀਂ ਹਲਕੇ ਸੂਟ ਲੈਣੇ ਹੋ ਸਟਾਰਟਿੰਗ 5-7 ਤੋਂ 1000 2000 ਵਾਲੇ ਉਹ ਜਿਹੜਾ 50000 ਦਾ ਕੱਪੜਾ ਵੇਚਣਾ ਇੱਥੇ ਤੁਹਾਨੂੰ 15000 ਦਵਾਂਗੇ 100 ਰੁਪਿਆ ਸੂਟ ਪਾਉਣ ਦਿੰਦਾ ਮਾਤੂ ਜੀ ਦੀ ਦਸਤਾਰ ਦਿੰਦਾ 200 ਰੁਪਿਆ ਦਾ ਰੈਡੀਮੇਡ ਕਾਟਨ ਸੂਟ ਪ ਮਾਤੂ ਸ਼੍ਰੀ ਦਸਤਾਰ ਦਿੰਦਾ ਨਾਰਾ ਕਾਟ ਦਾ ਰੈਡੀਮੇਡ ਸੂਟ ਬਣਿਆ ਬਣਾਇਆ ਸਾਈ ਤੁਹਾਡੇ ਮਦਮ ਕੋਣ ਦਿੰਦਾ 250 ਦਾ ਸਿਰਫ ਮਾਤੂ ਸ਼੍ਰੀ ਦਸਤਾਰ ਦਿੰਦਾ ਉਹ 200 ਰੁਪਏ ਦਾ ਕੋਰਤਾ ਪੀਮਾ ਤੁਹਾਨੂੰ ਕੋਣ ਦਿੰਦਾ ਮਾਤੂ ਸ਼੍ਰੀ ਦਸਤਾਰ ਦਿੰਦਾ 10000 ਵਾਲਾ 2 ਪੀਸ ਕੋਰਟਮੈਂਟ ਤੁਹਾਨੂੰ 2995 ਚ ਕੋਣ ਦਿੰਦਾ ਮਾਤੂ ਸ਼੍ਰੀ ਦਸਤਾਰ ਦਿੰਦਾ 15000 ਵਾਲਾ 3 ਪੀਸ ਕੋਰਟਮੈਂਟ 3760 ਤੁਹਾਨੂੰ ਕੋਣ ਦਿੰਦਾ ਮਾਤੂ ਸ਼੍ਰੀ ਦਸਤਾਰ ਦਿੰਦਾ 2500 ਵਾਲਾ ਕੋਰਤਾ ਪੀਮਾ 700 ਚ ਕੋਣ ਦਿੰਦਾ ਮਾਤੂ ਸ਼੍ਰੀ ਦਸਤਾਰ ਜੇ ਸਾਰਾ ਕੁਝ ਤੁਹਾਨੂੰ ਦਿੰਦਾ ਹੀ ਮਾਤੂ ਕਾ ਵੀ ਐਵੇਂ ਗਰਮੀਆਂ ਚ ਭੱਜੇ ਫਿਰੋ ਕੋ ਇਧਰ ਨੂੰ ਕੋ ਇਧਰ ਨੂੰ ਸੋ ਇੱਥੇ ਆ ਜਾਓ ਤੁਹਾਡਾ ਵੱਡਾ ਫਾਇਦਾ ਥੋੜੇ ਜੇ ਪੈਸੇ ਲੈਣੇ ਆ ਕੱਪੜਾ ਸਾਨੂੰ ਜ਼ਿਆਦਾ ਦੇਣਾ ਵਧੀਆ ਕੱਪੜਾ ਗਾਰੰਟੀ ਦੇ ਨਾਲ ਜੋ ਰੇਟ ਇੱਥੋਂ ਮਿਲਣਾ ਨਹੀਂ ਮਿਲਣਾ ਕਿਤੇ ਦੂਰ ਵੀ ਨਾ ਲਾ ਕੇ ਚਲ ਜਾਓ ਐਨਕਾਂ ਲਾ ਕੇ ਚਲ ਜਾਓ ਚਾਹੇ ਕਿ ਜੀ ਸਕਵਾਚ ਕਰਾ ਕੇ ਚਲ ਜਾਓ ਜੋ ਰੇਟ ਇੱਥੇ ਹੋਰ ਕਿਤੇ ਨਹੀਂ ਕੈਮਰਾਮੈਨ ਓਮ ਸੰਦੀ ਨਾਲ ਹਰਦੀਪ ਸਿੰਘ ਤਗੜ ਸਾਹਨ ਟੀਵੀ ਪਾਗਾਪਾਣਾ